ਤੁਸੀਂ ਵੇਖ ਰਹੇ ਹੋ ABP Sanjha, ਜੋਸ਼, ਜਜ਼ਬਾ, ਜਨੂੰਨ।
ਖੇਤੀ ਕਾਨੂੰਨ ਖਿਲਾਫ ਪੰਜਾਬ ਦੇ ਕਿਸਾਨਾਂ ਨੇ ਦਿੱਲੀ 'ਚ ਮੋਰਚਾ ਲਾਇਆ ਹੋਇਆ ਹੈ, ਪਰ ਕਿਸਾਨ ਇਕੱਲੇ ਨਹੀਂ, ਉਹਨਾਂ ਦੇ ਨਾਲ ਪੰਜਾਬ ਦੇ ਕਲਾਕਾਰ ਵੀ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਕਿਸਾਨ ਦੇ ਨਾਰਿਆਂ ਦੀ ਆਵਾਜ਼ ਨੂੰ ਇਹਨਾਂ ਕਲਾਕਾਰਾਂ ਨੇ ਆਪਣੇ ਸੁਰਾਂ 'ਚ ਪਰੋ ਦਿੱਤਾ ਹੈ।
ਹੋ ਵੇਲਾ ਆ ਗਿਆ ਜਾਗ ਕਿਸਾਨਾਂ
ਦੇ ਸਿਸਟਮ ਦੇ ਹਲਕ ਚ ਫਾਨਾ।
ਵੇਲਾ ਆ ਗਿਆ ਜਾਗ ਕਿਸਾਨਾਂ
ਦੇ ਸਿਸਟਮ ਦੇ ਹਲਕ ਚ ਫਾਨਾ।
ਖੇਤ ਤੇਰੇ ਖੋਹਣ ਨੂੰ ਫਿਰਦੇ, ਉਹ ਜਿਹੜੇ ਪੱਧਰ ਕੀਤੇ ਇੰਟਰਨੈਟ।
ਖਿੱਚ ਲੈ ਜੱਟਾ,
ਖਿੱਚ ਲੈ ਕਿਰਤੀਆ, ਖਿੱਚ ਤਿਆਰੀ,
ਪੇਚਾ ਪੈ ਗਿਆ ਸੈਂਟਰ ਨਾਲ।
ਖਿੱਚ ਲੈ ਬਾਬਾ, ਖਿੱਚ ਤਿਆਰੀ ਓ।
ਗਾਇਕ Harf Cheema ਤੇ Kanwar Grewal ਨੇ ਪੰਜਾਬ ਦੇ ਰੋਸ ਪ੍ਰਦਰਸ਼ਨ 'ਚ ਵੀ ਕਿਸਾਨਾਂ ਦਾ ਖੂਬ ਸਾਥ ਦਿੱਤਾ ਸੀ। ਹੁਣ ਇਹ ਦੋਹੇ 26 ਨਵੰਬਰ ਤੋਂ Delhi Chalo Andolan ਦਾ ਹਿੱਸਾ ਬਣੇ ਹੋਏ ਨੇ, ਜਿੱਥੇ ਇਹਨਾਂ ਦੋਹਾਂ ਨੇ ਪ੍ਰਦਰਸ਼ਨ ਦੇ ਨਾਲ-ਨਾਲ ਲੰਗਰ ਸੇਵਾ 'ਚ ਪੂਰਾ ਯੋਗਦਾਨ ਦਿੱਤਾ ਹੈ। ਸੋਸ਼ਲ ਮੀਡੀਆ ਤੇ ਚੱਲ ਰਹੀ ਮੁਹਿੰਮ ਲਈ ਵੀ ਇਹਨਾਂ Punjabi ਕਲਾਕਾਰਾਂ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ।
ਵੀ ਤੁਸੀਂ Twitter ਦੇ ਜ਼ਰੀਏ, ਕਿਉਂਕਿ ਬਾਹਰ ਜਿੰਨੇ ਵੀ ਸੱਜਣ ਬੈਠੇ ਹੋ ਸਾਰੇ, Twitter ਇੱਕ ਇੰਟਰਨੈਸ਼ਨਲ ਨਿਊਜ਼ ਕ੍ਰੀਏਟ ਕਰਦਾ। Twitter ਦੇ ਜ਼ਰੀਏ ਤੁਸੀਂ ਟਵੀਟ ਕਰਨੀਆਂ ਨੇ ਇਹ ਜਿਹੜੀਆਂ ਪਿਕਚਰਸ ਇੱਥੋਂ ਮਿਲਦੀਆਂ ਨੇ ਪ੍ਰੋਟੈਸਟ ਦੀਆਂ, ਜਿੰਨੀਆਂ ਵੀ ਤੁਸੀਂ ਦੇਖਦੇ ਹੋ ਡੇਲੀ ਇੰਟਰਨੈਟ ਤੇ, ਤਾਂ ਕਿ ਇੰਟਰਨੈਸ਼ਨਲ ਨਿਊਜ਼ ਕ੍ਰੀਏਟ ਹੋ ਸਕੇ।
ਜਿੱਥੇ ਕੁਝ ਲੋਕ ਕਿਸਾਨਾਂ ਦੇ ਅੰਦੋਲਨ 'ਚ ਸਾਥ ਦੇ ਰਹੇ ਨੇ, ਉੱਥੇ ਹੀ ਕੁਝ ਲੋਕ ਇਸ ਅੰਦੋਲਨ ਦੇ ਖਿਲਾਫ ਵੀ ਨੇ। ਅਦਾਕਾਰਾ ਕੰਗਨਾ ਰਣੌਤ ਨੇ ਵੀ ਆਪਣੇ ਸੋਸ਼ਲ ਮੀਡੀਆ ਤੋਂ ਇੱਕ ਬਜ਼ੁਰਗ ਮਹਿਲਾ ਦੀ ਤਸਵੀਰ ਪੋਸਟ ਕਰਦੇ ਹੋਏ ਉਸ ਤੇ ਟਿੱਪਣੀ ਕੀਤੀ ਸੀ, ਜਿਸ ਦਾ ਜਵਾਬ Kanwar Grewal ਨੇ ਆਪਣੀ ਇਸ ਵੀਡੀਓ ਰਾਹੀਂ ਦਿੱਤਾ।
ਤੈਨੂੰ ਤੇਰੀ ਸੋਚ ਨੂੰ ਧੁਤਕਾਰ ਹੈ ਬਸ। ਤੇਰੀ ਸੋਚ ਬਹੁਤ ਨੀਵੀਂ ਹੈ ਭੈਣ ਮੇਰੀ। ਉਮਰ 'ਚ ਤੂੰ ਮੈਥੋਂ ਵੱਡੀ ਹੋਏਂਗੀ, ਤੈਨੂੰ ਮਹਾਰਾਜ ਨੇ ਨਾਂ ਵੀ ਬਹੁਤ ਦਿੱਤਾ ਹੈ, ਹਨਾ? ਪਰ ਜਿਹੜੀ ਗੱਲ ਬਾਣੀ ਚੋਂ ਕਦੇ ਫਰੋਲ ਕੇ ਦੇਖੀਂ ਅੰਗ, ਸਾਡਾ ਬਾਬਾ ਕਹਿੰਦਾ ਤਪੋ ਰਾਜ ਤੇ ਰਾਜੋ ਨਰਕ। ਤਪ ਤੋਂ ਬਾਅਦ ਤੁਹਾਨੂੰ ਰਾਜ ਤਾਂ ਦਿੱਤਾ ਮਹਾਰਾਜ ਨੇ, ਤੁਹਾਨੂੰ ਮਸ਼ਹੂਰੀਆਂ, ਪੈਸਾ, ਮਾਇਆ, ਪਦਾਰਥ ਬਹੁਤ ਬਖਸ਼ਤੇ, ਪਰ ਬਸ ਗੱਲ ਉਹੀ ਹੈ ਕਿ ਤੜਕੇ ਅਸੀਂ ਪੜ੍ਹਦੇ ਹਾਂ ਸਾਰੇ, ਘੜੀਐ ਸੁਰਤ ਮਤ ਮਨ ਬੁੱਧ, ਤੂੰ ਚਾਰਾਂ ਤੋਂ ਵਾਂਝੀ ਰਹਿ ਗਈ ਭੈਣ। ਇਸ ਕਰਕੇ ਥੋੜਾ ਬਹੁਤਾ ਆਪਦੀ ਮੱਤ ਨੂੰ ਹਲੂਣਾ ਮਾਰ। ਉਹ ਜਿਹੜੀ ਬੀਬੀ ਬਾਰੇ ਵਿਅੰਗ ਕਰਦੀ ਹੈ ਨਾ, ਉਹ ਮਾਈ ਭਾਗੋ ਹੈ। ਤੁਹਾਡੀ ਪ੍ਰੋਬਲਮ ਇਹ ਹੈ ਕਿ ਤੁਸੀਂ ਲੋਕਾਂ ਨੇ ਨਾ ਇਤਿਹਾਸ ਨਹੀਂ ਪੜ੍ਹਿਆ, ਤੁਸੀਂ ਇਤਿਹਾਸ ਨਹੀਂ ਪੜ੍ਹਿਆ, ਤੁਸੀਂ ਬਸ ਉਹੀ ਆ, ਤੁਹਾਡਾ ਹੰਕਾਰ ਸਿਰ ਚੜ੍ਹ ਕੇ ਬੋਲਦਾ, ਇਸ ਕਰਕੇ ਤੁਸੀਂ ਕੁਝ ਵੀ ਬੋਲ ਦਿੰਦੇ ਹੋ। ਤਾਂ ਜੇ ਉਹਦੀ ਦਰਗਾਹ 'ਤੇ ਜਾ ਕੇ ਮਾੜਾ ਮੋਟਾ ਚਾਹੁੰਨੀ ਹੈ ਤਾਂ ਅੱਜ ਹੀ ਆਪਦੀਆਂ ਅੱਖਾਂ ਬੰਦ ਕਰਕੇ ਕਿਤੇ ਬੈਠੀਂ ਤੇ ਭੁੱਲ ਬਖਸ਼ਾ ਲਈਂ। ਉਹ ਮਾਈ ਭਾਗੋ ਵਰਗੀਆਂ ਨੇ ਸਾਡੀਆਂ।
ਪੰਜਾਬ ਦੀ ਪੂਰੀ ਐਂਟਰਟੇਨਮੈਂਟ ਇੰਡਸਟਰੀ ਕਿਸਾਨ ਅੰਦੋਲਨ ਦਾ ਹਿੱਸਾ ਬਣੀ ਹੋਈ ਹੈ। ਅਦਾਕਾਰਾ Sonia Maan ਕਈ ਦਿਨਾਂ ਤੋਂ ਕਿਸਾਨਾਂ ਨਾਲ ਦਿੱਲੀ ਵਿਖੇ ਕੇਂਦਰ ਦੀ ਨੀਤੀਆਂ ਖਿਲਾਫ ਆਵਾਜ਼ ਚੁੱਕ ਰਹੀ ਹੈ। Sonia Maan ਨੇ ਕਿਸਾਨਾਂ ਨੂੰ ਇਹ ਅਪੀਲ ਕੀਤੀ ਕਿ ਆਪਣਾ ਸਮਰਥਨ ਸਿਰਫ ਕਿਸਾਨਾਂ ਨੂੰ ਹੀ ਦੇਣ, ਕਿਸੇ ਵੀ ਪਾਰਟੀ ਵਾਲੇ ਪਾਸੇ ਜਾਣ ਦੀ ਲੋੜ ਨਹੀਂ ਹੈ।
ਅਸੀਂ ਹਮੇਸ਼ਾ ਕਿਸਾਨ ਯੂਨੀਅਨ ਦੇ ਥੱਲੇ ਜਾਂ ਕਿਸਾਨੀ ਝੰਡੇ ਦੇ ਥੱਲੇ ਆਪਣਾ ਸਮਰਥਨ ਦਈਏ, ਕਿਸੇ ਵੀ ਪਾਰਟੀ ਦੇ ਝੰਡੇ ਦੇ ਥੱਲੇ ਇਸ ਟਾਈਮ ਤੇ ਆਪਣਾ ਸਮਰਥਨ ਨਾ ਦਈਏ। ਔਰ ਜਦੋਂ ਤੱਕ ਆਪਣੀ ਜੰਗ ਅਸੀਂ ਜਿੱਤ ਕੇ ਨਹੀਂ ਜਾਂਦੇ, ਉਦੋਂ ਤੱਕ ਅਸੀਂ ਇੱਥੋਂ ਨਹੀਂ ਮੁੜਾਂਗੇ। ਔਰ ਭਾਵੇਂ ਸਾਨੂੰ ਕਿਸੇ ਵੀ ਗਰਾਊਂਡ ਦੇ ਵਿੱਚ ਬੁਲਾਇਆ ਜਾਵੇ, ਅਸੀਂ ਕਿਸੇ ਗਰਾਊਂਡ 'ਚ ਨਹੀਂ ਜਾਵਾਂਗੇ। ਉਹ ਜੇ ਅੱਗੇ ਚਾਹੁੰਦੇ ਆਪਾਂ ਕਿਸੇ ਬੰਨੇ ਲੱਗ ਜਾਈਏ, ਆਪਾਂ ਜੇ ਹਾਈਵੇ ਬਲੌਕ ਕੀਤੇ ਹੈ ਤੇ ਹਾਈਵੇ ਬਲੌਕ ਕਰਕੇ ਰੱਖਾਂਗੇ, ਕਿਉਂਕਿ ਜਿੰਨੇ ਵੀ ਮੈਦਾਨ ਦੇ ਵਿੱਚ ਧਰਨੇ ਹੋਏ ਆ, ਕਿਸੇ ਬੰਨੇ ਨਹੀਂ।
ਪੰਜਾਬੀ ਗਾਇਕਾ Anmol Gagan maan ਤੇ ਰੁਪਿੰਦਰ ਹਾਂਡਾ ਨੇ ਪੰਜਾਬ ਤੋਂ ਬਾਅਦ ਦਿੱਲੀ ਚਲੋ ਅੰਦੋਲਨ 'ਚ ਵੀ ਕਿਸਾਨਾਂ ਦਾ ਹੌਸਲਾ ਵਧਾਇਆ ਹੈ।
ਇਹ ਜਜ਼ਬਾ ਜਿਹੜਾ, ਮੈਂ ਬਸ ਇੱਕੋ ਹੀ ਗੱਲ ਕਹਿਣਾ ਚਾਹੂੰਗੀ, ਮੈਂ ਇਸ ਵੇਲੇ ਬੜੀ ਇਮੋਸ਼ਨਲ ਹਾਂ, ਕਿਉਂਕਿ ਜਿਹੜਾ ਜਜ਼ਬਾ ਮੈਂ ਵੇਖਿਆ ਸਾਡੇ ਬਜ਼ੁਰਗਾਂ ਦਾ, ਜਦੋਂ ਅਸੀਂ ਪਹਿਲਾ ਸਟਾਪ ਅਸੀਂ ਲਿਆ, ਜਦੋਂ ਇਸ ਧਰਨੇ ਦੇ ਵਿੱਚ ਅਸੀਂ ਸ਼ਾਮਲ ਹੋਣਾ ਸੀ, ਕਿ ਪਹਿਲਾ ਸਟਾਪ ਸੀਗਾ, ਉੱਥੇ ਬੀਬੀਆਂ ਦਾ ਜਿਹੜਾ ਅਸੀਂ ਜੋਸ਼ ਵੇਖਿਆ, ਸਾਡੇ ਬਜ਼ੁਰਗਾਂ ਦਾ ਜੋਸ਼, ਜਿਹੜੇ 80-80 ਸਾਲ ਦੇ ਬਜ਼ੁਰਗ ਉੱਥੇ ਬੈਠੇ ਆ, ਬਿਨਾਂ ਕਿਸੇ ਮੱਥੇ ਤੇ ਤਿਉੜੀ ਨਹੀਂ ਹੈਗੀ ਉਹਨਾਂ ਦੇ, ਤੇ ਉਹ ਜਜ਼ਬਾ ਜਿਹੜਾ ਉਹਨੂੰ ਸਲਾਮ ਕਰਨ ਦਾ ਮਨ ਕਰਦਾ ਹੈ।
ਕਿਸਾਨ ਅੰਦੋਲਨ 'ਚ ਲੰਗਰ ਸੇਵਾ 'ਚ ਪੰਜਾਬੀ ਕਲਾਕਾਰ ਆਪਣਾ ਯੋਗਦਾਨ ਪਾ ਰਹੇ ਨੇ। ਬੀਤੇ ਦਿਨੀ ਰਣਜੀਤ ਬਾਵਾ ਤੇ ਤਰਸੇਮ ਜੱਸੜ ਨੂੰ ਲੰਗਰ ਸੇਵਾ ਕਰਦੇ ਹੋਏ ਵੇਖਿਆ ਗਿਆ ਸੀ। ਉੱਥੇ ਅੱਜ Parmish Verma, ਦਿਲਪ੍ਰੀਤ ਢਿੱਲੋਂ, ਅੰਮ੍ਰਿਤ ਮਾਨ ਤੇ Jordan Sandhu, Kulwinder billa ਦੇ ਨਾਲ-ਨਾਲ ਰਵਨੀਤ ਵੀ ਸੇਵਾ ਕਰਨ ਪਹੁੰਚੇ। ਉੱਥੇ ਹੀ ਅਦਾਕਾਰ ਤੇ ਗਾਇਕ ਕਰਮਜੀਤ ਅਨਮੋਲ ਵੀ ਕਿਸਾਨ ਅੰਦੋਲਨ ਦੇ ਵਿੱਚ ਸ਼ਾਮਲ ਹੋਏ। ਕੁਝ ਕਲਾਕਾਰ ਸੋਸ਼ਲ ਮੀਡੀਆ ਤੇ ਵੀ ਆਪਣਾ ਕਿਰਦਾਰ ਬਖੂਬੀ ਨਿਭਾ ਰਹੇ ਨੇ। ਦਿਲਜੀਤ ਦੋਸਾਂਝ ਤੇ ਜੱਸੀ ਗਿੱਲ ਨੇ ਸੋਸ਼ਲ ਮੀਡੀਆ ਤੇ ਕਿਸਾਨਾਂ ਦੀ ਸਪੋਰਟ ਕਰਦੇ ਲਿਖਿਆ, ਅਸੀਂ ਅੱਤਵਾਦੀ ਨਹੀਂ, ਅਸੀਂ ਕਿਸਾਨ ਹਾਂ। ਅਦਾਕਾਰ Gurpreet Ghuggi ਦੀ ਇਸ ਵੀਡੀਓ ਨੂੰ ਹੀ ਵੇਖ ਲਓ। ਪੰਜਾਬ ਦੇ ਯੂਥ ਨੂੰ Gurpreet Ghuggi ਨੇ ਇੱਕ ਸੰਦੇਸ਼ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਇਹ ਅੰਦੋਲਨ ਅੱਗੇ ਵੀ ਜਾਰੀ ਰਹਿ ਸਕਦਾ ਹੈ। ਕੇਂਦਰ ਵੱਲੋਂ ਮੀਟਿੰਗ ਦੇ ਹੋਰ ਵੀ ਸੱਦੇ ਆ ਸਕਦੇ ਨੇ। ਜੇ ਕਿਸੇ ਵੀ ਮੀਟਿੰਗ ਦਾ ਕੋਈ ਸਿੱਟਾ ਨਾ ਨਿਕਲਿਆ ਤਾਂ ਸਾਨੂੰ ਉਤੇਜਿਤ ਨਹੀਂ ਹੋਣਾ ਚਾਹੀਦਾ।
ਹਿੰਦੁਸਤਾਨ ਦੇ ਕੋਨੇ-ਕੋਨੇ ਚੋਂ ਆਏ ਮੇਰੇ ਕਿਸਾਨ ਵੀਰੋ, ਅੱਜ ਅਸੀਂ ਦਿੱਲੀ ਦਾ ਹਰ ਰਸਤਾ ਰੋਕ ਕੇ, ਅਸੀਂ ਦਿੱਲੀ ਬਲੌਕ ਕਰਕੇ ਦਿੱਲੀ ਦੀ ਸਰਕਾਰ ਦੇ ਸਾਹ ਸੂਤ ਕੇ ਬੈਠੇ ਹੋਏ ਹਾਂ। ਔਰ ਤੁਹਾਨੂੰ ਪਤਾ ਕਿ ਅੱਜ ਦਿੱਲੀ ਸਰਕਾਰ ਵੱਲੋਂ ਸੱਦਾ ਦਿੱਤਾ ਗਿਆ ਕਿਸਾਨ ਜਥੇਬੰਦੀਆਂ ਨੂੰ ਗੱਲਬਾਤ ਦਾ। ਮੈਂ ਬੇਨਤੀ ਕਰਨੀ ਹੈ ਸਪੈਸ਼ਲੀ ਨੌਜਵਾਨਾਂ ਨੂੰ ਕਿ ਇਹ ਗੱਲਬਾਤ ਪਹਿਲਾਂ ਵੀ ਦੋ ਵਾਰੀ ਹੋਈ ਹੈ, ਜਿਹਦਾ ਕੋਈ ਨਤੀਜਾ ਨਹੀਂ ਨਿਕਲਿਆ। ਹੋ ਸਕਦਾ ਅੱਜ ਦੀ ਗੱਲਬਾਤ ਦਾ ਵੀ ਕੋਈ ਸਿੱਟਾ ਨਾ ਨਿਕਲੇ, ਪਰ ਉਤੇਜਿਤ ਨਹੀਂ ਹੋਣਾ। ਹੋ ਸਕਦਾ ਸਾਨੂੰ ਇਹ ਸੰਘਰਸ਼ 2 ਮਹੀਨੇ, 4 ਮਹੀਨੇ, 6 ਮਹੀਨੇ ਕਰਨਾ ਪਵੇ। ਹੋ ਸਕਦਾ 20 ਇਦਾਂ ਦੀਆਂ ਗੱਲਬਾਤ ਦੇ ਮੌਕੇ ਬਣਨ ਪਰ ਸਿੱਟਾ ਨਾ ਨਿਕਲੇ। ਪੈਰਾਮਿਲਟਰੀ ਫੋਰਸਸ, ਹੋਰ ਪੁਲਿਸ ਫੋਰਸਸ ਜਿਹੜੀਆਂ ਨੇ, ਸਭ ਥਾਵਾਂ ਤੇ ਘੇਰਾਬੰਦੀ ਕਰਕੇ ਖੜੀਆਂ ਨੇ। ਹੋ ਸਕਦਾ ਟਕਰਾਅ ਦੀ ਸਥਿਤੀ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾਏ, ਪਰ ਮੇਰੀ ਨੌਜਵਾਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਾਂ ਕਿਤੇ ਵੀ ਉਤੇਜਿਤ ਨਹੀਂ ਹੋਣਾ, ਕੋਈ ਭੜਕਾਊ ਨਾਅਰਾ ਨਹੀਂ ਲਾਣਾ, ਕੋਈ ਐਸੀ ਹਰਕਤ ਨਹੀਂ ਕਰਨੀ ਜਿਹਦੇ ਨਾਲ ਮਾਹੌਲ ਖਰਾਬ ਕਰਨ ਦਾ ਮੌਕਾ ਮਿਲੇ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਆਪ ਵੀ ਇਹ ਗੱਲ ਸਮਝੋ, ਹੋਰਾਂ ਨੂੰ ਵੀ ਸਮਝਾਓ। ਮੇਰੇ ਨੌਜਵਾਨ ਵੀਰੋ, ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ। ਸ਼ਾਂਤੀ ਸ਼ਾਂਤੀ ਦੇ ਨਾਲ ਅਸੀਂ ਆਪਣੇ ਹੱਕ ਲੈਣੇ ਆ, ਸ਼ਾਂਤੀ ਨਾਲ ਇਹ ਸੰਘਰਸ਼ ਕਰਨਾ ਔਰ ਸ਼ਾਂਤੀ ਦਾ ਜਿਹੜਾ ਇਹ ਪੜਾਅ ਹੈ, ਇਹੀ ਸਾਨੂੰ ਮੰਜ਼ਿਲ ਤੱਕ ਲੈ ਕੇ ਜਾਏਗਾ।
ਬਿਲਕੁਲ ਭੜਕਾਊ ਕਿਸੇ ਗੱਲ 'ਚ ਨਹੀਂ ਆਉਣਾ, ਉਤੇਜਨਾ 'ਚ ਨਹੀਂ ਆਉਣਾ। ਇਸ ਸੰਘਰਸ਼ ਸ਼ਾਂਤਮਈ ਢੰਗ ਦੇ ਨਾਲ ਆਪਾਂ ਜਿੱਤਣਾ ਹੈ। ਬਹੁਤ ਸ਼ੁਕਰੀਆ, ਮਿਹਰਬਾਨੀ, ਜ਼ਿੰਦਾਬਾਦ।
Delhi Chalo Andolan ਦੇ ਵਿੱਚ ਪੰਜਾਬ ਦੀ ਅੱਧੀ ਤੋਂ ਜ਼ਿਆਦਾ ਇੰਡਸਟਰੀ ਸ਼ਾਮਿਲ ਹੋ ਚੁੱਕੀ ਹੈ। ਜੋ ਕਲਾਕਾਰ ਅਜੇ ਤੱਕ ਵੀ ਨਹੀਂ ਪਹੁੰਚੇ, ਉਹਨਾਂ ਦੇ ਪਹੁੰਚਣ ਦੀ ਉਮੀਦ ਕੀਤੀ ਜਾ ਰਹੀ ਹੈ। ਇਸ ਤੋਂ ਪਹਿਲਾਂ ਗਾਇਕ Sidhu Moosewala, ਰਣਜੀਤ ਬਾਵਾ, ਤਰਸੇਮ ਜੱਸੜ ਤੇ Babbu Maan ਨੇ ਅੰਦੋਲਨ 'ਚ ਪਹੁੰਚ ਕੇ ਕਿਸਾਨਾਂ ਦਾ ਸਮਰਥਨ ਕੀਤਾ ਸੀ। ਦੂਜੇ ਪਾਸੇ ਸੋਸ਼ਲ ਮੀਡੀਆ ਤੇ ਵੀ ਕਈ ਕਲਾਕਾਰ ਲਗਾਤਾਰ ਆਪਣਾ ਸਮਰਥਨ ਦੇ ਰਹੇ ਨੇ ਤੇ ਉਹਨਾਂ ਨੇ ਉੱਥੇ ਮੋਰਚਾ ਸਾਂਭਿਆ ਹੋਇਆ ਹੈ।